ਲੈ ਵੀ ਮਿੱਤਰੋ, ਜਿਹੜੇ ਮੋਹਰਾ ਨਸਲ ਰੱਖਣ ਦੇ ਸ਼ੌਕੀਨ ਆ ਨਾ, ਅੱਜ ਤੁਹਾਡੇ ਵਾਸਤੇ ਭਾਈ ਝੋਟਾ ਲੈ ਕੇ ਆਏ ਆ। ਘੋੜੇ ਤਾਂ ਤੁਹਾਨੂੰ ਚੰਗੇ ਚੰਗੇ ਵਿਖਾਉਣੇ ਹੀ ਆ, ਮੈਂ ਕਿਹਾ ਯਾਰ ਅੱਜ ਝੋਟਾ ਵੀ ਵਿਖਾ ਦਈਏ ਇੱਕ ਮੋਹਰਾ ਨਸਲ ਦਾ। ਇਹ ਭਾਈ ਝੋਟਾ ਭੁਲੇਖਾ ਤਾਂ ਐਂ ਪਾਉਂਦਾ ਵੀ ਜਿਵੇਂ ਹਰਿਆਣੇ 'ਚ ਹੋਵੇ, ਪਰ ਨਹੀਂ ਯਾਰ, ਇਹ ਪੰਜਾਬ 'ਚ ਹੀ ਖੜਾ। ਮਾਨਸਾ ਵਾਲਿਆਂ ਨੇ ਝੰਡੇ ਗੱਡ ਤੇ। ਇਹ ਬਾਈ ਝੋਟੇ ਦਾ ਨਾਂ ਤੂਫ਼ਾਨ ਆ, M ਉਨੱਤੀ ਝੋਟੇ ਦਾ ਇਹ ਬੱਚਾ। ਇਹਦੀ ਜਿਹੜੀ ਉਮਰ ਆ ਉਹ ਹੈਗੀ ਭਾਈ ਚਾਰ ਸਾਲ। ਸਿੱਧੀ ਡਾਇਰੈਕਟ ਮੀਟਿੰਗ ਕਰਾਉਂਦੇ ਆ ਬਾਈ। ਇਹ ਸੰਧੂ ਡੇਅਰੀ ਫਾਰਮ ਤੇ ਆ, ਪਿੰਡ ਰਾਏਪੁਰ, ਨੇੜੇ ਮਾਖਾ, ਜ਼ਿਲ੍ਹਾ ਮਾਨਸਾ। ਹਾਂ, ਇੱਕ ਹੋਰ ਲੋਕੇਸ਼ਨ ਦੱਸਦੇ ਆ, ਜਿਹੜੇ ਭਾਈ ਵਣਾਂ ਵਾਲੀ ਵਾਲੇ ਥਰਮਲ ਪਲਾਂਟ ਆ ਉੱਥੇ ਆ ਭਾਈ ਇਹ ਝੋਟਾ, ਨੇੜੇ ਹੀ ਆ ਪਿੰਡ। ਬਾਈ ਬਲਦੇਵ ਸਿੰਘ ਤੇ ਜਗਦੇਵ ਸਿੰਘ ਦੋ ਭਰਾ, ਬਲਦੇਵ ਸਿੰਘ ਫੌਜੀ ਕੋਲੇ ਆ ਭਾਈ ਇਹ ਝੋਟਾ। ਹਾਂ, ਇਹਦੀ ਜਿਹੜੀ ਫੀਸ ਆ ਜਮਾਂ ਮਾਲਕਾਂ ਨੇ ਨਾਰਮਲ ਰੱਖੀ ਆ ਭਾਈ, ਪੰਦਰਾਂ ਸੌ ਰੁਪਈਆ। ਤੇ ਇਹਦੇ ਤੁਸੀਂ ਸਿੰਗ ਵੇਖੋ, ਵੇਚਦੀ ਰੁਪਈਆ ਛਿੱਕਾ ਨਹੀਂ ਟੱਪਦਾ। ਅੱਗੇ ਸਿਆਣੇ ਬੰਦਿਆਂ ਦੀਆਂ ਬੁਝਾਰਤਾਂ ਸੀ। ਤੇ ਤੁਰੇ ਜਾਂਦੇ ਦਾ ਪਿੱਠ ਪੁੜਾ ਤੇ ਟੈਸਟੀਕਲਾਂ 'ਚ ਨਿਗਾਹ ਮਾਰੋ। ਇਹਦੀ ਮਾਂ ਦੇ ਦੁੱਧ ਦਾ ਰਿਕਾਰਡ ਅਠਾਰਾਂ ਕਿੱਲੋ ਸੀਗਾ, ਕੰਡੇ ਵਾਲਾ, ਲੀਟਰਾਂ ਵਾਲਾ ਨਹੀਂ, ਕੰਡੇ ਵਾਲਾ ਦੁੱਧ। ਛਾਤੀ ਛੂਤੀ ਵੇਖੋ ਬਾਈ, ਝੋਟਾ ਮੇਰੇ ਦਿਲ ਨੂੰ ਲੱਗਿਆ, ਮੈਂ ਤਾਈਓ ਵੀਡੀਓ ਕਰਕੇ ਆਇਆ। ਤੇ ਬਾਕੀ ਆਪਾਂ ਬਾਈਆਂ ਦਾ ਨਾ ਡੇਅਰੀ ਫਾਰਮ ਚੱਲਦੀ ਵੀਡੀਓ 'ਚ ਇੰਟਰਵਿਊ 'ਚ ਵਿਖਾਵਾਂਗੇ, ਜੁੜੇ ਰਹੋ ਇੰਟਰਵਿਊ ਨਾਲ ਬਾਈ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Gopi Gurpreet. ਮਿੱਤਰੋ, ਅੱਜ ਆਪਾਂ ਨਾ ਪਿੰਡ ਰਾਏਪੁਰ ਖੜੇ ਆ, ਜ਼ਿਲ੍ਹਾ ਮਾਨਸੇ ਦਾ ਪਿੰਡ ਆ। ਰਾਪੁਰ ਮਾਖੇ ਦੇ ਨਾਂ ਤੇ ਮਸ਼ਹੂਰ ਆ, ਪਰ ਇਹ ਪਿੰਡ ਦੋ ਆ, ਰਾਏਪੁਰ ਆਡਾ, ਪੰਜਾਬੀ ਦਾ ਸ਼ਬਦ ਜਿਹੜੇ ਆਪਣੇ ਭਰਾ ਉਹ ਇਹਨੂੰ ਰਾਪੁਰ ਮਾਖਾ ਹੀ ਕਹਿੰਦੇ ਆ। ਹਾਂ, ਮੇਨ ਨਿਸ਼ਾਨੀ ਆ ਵੀ ਨੇੜੇ ਥਰਮਲ ਆ ਵਣਾਂ ਵਾਲੀ ਵਾਲੇ। ਤੇ ਅੱਜ ਤੁਹਾਨੂੰ ਆਪਾਂ ਸੰਧੂ ਡੇਅਰੀ ਫਾਰਮ ਤੇ ਲੈ ਕੇ ਆਏ ਆ ਬਾਈ ਬਲਦੇਵ ਤੇ ਜਗਦੇਵ ਕੋਲੇ, ਨਾਲ ਬਾਈ ਇਹਨਾਂ ਦਾ ਦੋਸਤ ਖੜਾ। ਤੇ ਬਾਈਆਂ ਨੇ ਨਾ ਇੱਕ ਤਾਂ ਬਹੁਤ ਸ਼ੌਂਕ ਨਾਲ ਆਹ ਝੋਟਾ ਪਾਲਿਆ ਤੇ ਨਾਲ ਆ ਸ਼ੌਂਕ ਨਾਲ ਪਸ਼ੂ ਪਾਲੇ ਆ। ਬਾਈ ਨੇ ਪਹਿਲਾਂ ਪੰਦਰਾਂ ਸਾਲ ਫੌਜ 'ਚ ਨੌਕਰੀ ਕਰੀ, ਅੱਜ ਬੈਂਕ 'ਚ ਡਿਊਟੀ ਕਰਦਾ ਨਾਲੇ, ਪਰ ਡਿਊਟੀ ਦੇ ਨਾਲ ਨਾਲ ਸ਼ੌਂਕ ਵੇਖੋ ਕਿੱਡਾ ਚੰਗਾ। ਤੁਸੀਂ ਐਂ ਵੇਖ ਲਓ ਯਾਰ, ਹਰੇਕ ਪਸ਼ੂ ਦੇ ਥੱਲੇ ਗੱਦਾ, ਜਦੋਂ ਨਾਲ ਦੀ ਨਾਲ ਇੱਕ ਕੋਈ ਫੋਸ ਵੀ ਕਰਦਾ ਪਸ਼ੂ, ਬਾਈ ਦਾ ਬੰਦਾ ਰੱਖਿਆ ਸਪੈਸ਼ਲ, ਨਾਲ ਦੀ ਨਾਲ ਚੱਕ ਕੇ ਨਾ ਉਹਨੇ ਬੱਠਲ 'ਚ ਪਾ ਦੇਣਾ ਫੋਸ ਨੂੰ ਥੱਲੇ। ਯਾਰ ਇੰਨੀ ਕੁ ਸਫਾਈ ਮੈਂ ਅੱਜ ਤੱਕ ਕਿਸੇ ਫਾਰਮ ਤੇ ਨਹੀਂ ਵੇਖੀ। ਕਰਦੇ ਆ ਬਾਈ ਨਾਲ ਗੱਲਬਾਤ, ਜੁੜੇ ਰਹੋ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਬਾਈ ਠੀਕ ਹੋ?
ਠੀਕ ਠਾਕ ਬਾਈ। ਤੁਹਾਡੀ ਟੀਮ ਦਾ ਤੁਹਾਡੀ ਟੀਮ ਦਾ Gopi Gurpreet ਦਾ ਬਾਈ ਦਾ ਸਾਡੇ ਪਿੰਡ ਪਹੁੰਚਣ ਤੇ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਬਾਈ ਤੁਹਾਨੂੰ ਵੀ।
ਬਾਈ ਕਿੰਨੇ ਟਾਈਮ ਦਾ ਝੋਟਾ?
ਇਹ ਬਾਈ ਚਾਰ ਸਾਲ ਦਾ ਹੋ ਗਿਆ।
ਠੀਕ ਆ। ਕੀ ਨਾਂ ਰੱਖਿਆ ਬਾਈ ਇਹਦਾ?
ਇਹਦਾ ਬਾਈ ਨਾਂ ਹੈਗਾ ਤੂਫ਼ਾਨ।
ਠੀਕ ਆ। ਤੇ ਇਹ ਬਾਈ ਹੋਮ ਬਰੀਡ ਆ ਜਾਂ ਤੁਸੀਂ ਪਰਚੇਜ ਕਰਿਆ ਸੀ?
ਇਹ ਬਾਈ ਅਸੀਂ ਖਰੀਦਿਆ ਸੀਗਾ।
ਕਿੰਨੇ ਕਿੰਨੇ ਕੁ ਚਿਰ ਦਾ?
ਇਹ ਉਸ ਟਾਈਮ ਸਾਲ ਦਾ ਸੀਗਾ ਇਹ।
ਠੀਕ ਆ।
ਹਾਂਜੀ।
ਹੁਣ ਇਹ ਚਾਰ ਸਾਲ ਦਾ।
ਹੁਣ ਚਾਰ ਸਾਲ ਦਾ ਹੋ ਗਿਆ ਬਾਈ।
ਤੇ ਕਿੰਨੀ ਮੱਝ ਕ੍ਰਾਸ ਕਰਾਤੀ?
ਇਹ ਤੋਂ ਮੱਝ ਲਗਭਗ ਹਜ਼ਾਰ ਕ੍ਰੋਸ ਕਰਾਤੀ ਹੋਣੀ ਅਸੀਂ ਪਿੰਡ 'ਚ ਤੇ ਹੋਰ ਬਾਹਰੋਂ ਪਿੰਡੋਂ 'ਚ ਵੀ ਆਉਂਦੀਆਂ ਰਹੀਆਂ ਸਾਡੇ ਕੋਲ।
ਠੀਕ ਠੀਕ ਆ।
ਹਾਂਜੀ।
ਕਿੰਨੀ ਫੀਸ ਆ ਬਾਈ ਇਹਦੀ?
ਫੀਸ ਵੀਰੇ ਇਹਦੀ ਪੰਦਰਾਂ ਸੌ ਰੁਪਈਆ ਫੀਸ ਆ।
ਤੇ ਕੋਈ ਮੇਲਾ ਜਿੱਤਿਆ?
ਹਾਂ, ਮੇਲਾ ਜਿੱਤਿਆ ਹੋਇਆ ਧਨੌਲੇ ਤੇ, ਬੀ ਐਫ ਏ ਦਾ ਮੇਲਾ ਸੀਗਾ ਉਦੋਂ ਦੋ ਹਜ਼ਾਰ ਦੋ ਦੇ ਵਿੱਚ।
ਠੀਕ ਠੀਕ ਆ। ਦੋ ਹਜ਼ਾਰ ਦੋ ਚ, ਦੋ ਹਜ਼ਾਰ ਤੇਈ ਚ, ਬਾਈ ਚ, ਬਾਈ ਤੇਈ ਚ ਹੋਊਗਾ ਬਾਈ।
ਹਾਂਜੀ। ਹਾਂ, ਦੋ ਹਜ਼ਾਰ ਬਾਈ ਬਾਈ ਚ ਬਾਈ ਚ ਪਹਿਲਾ ਮੇਲਾ ਸੀਗਾ ਦੋ ਹਜ਼ਾਰ ਬਾਈ। ਹਾਂ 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 ਦੋ ਦੋ ਦੰਦ ਦੇ ਵਿੱਚ।
ਥੋੜੀ ਜੀ ਬਾਈ ਮਿਸਟੇਕ ਲੈ ਗਿਆ ਸੀਗਾ, ਬਾਈ ਚ ਮੇਲਾ ਜਿੱਤਿਆ। ਉਦੋਂ ਬਾਈ ਇਹ ਦੁੱਧ ਦੰਦ ਸੀ ਕਿ ਦੋ ਦੰਦ ਕੇ ਦੋ? ਕਿੰਨਵਾਂ ਸਥਾਨ ਪ੍ਰਾਪਤ ਕਰਿਆ?
ਉਦੋਂ ਛੇਵਾਂ ਸਥਾਨ ਪ੍ਰਾਪਤ ਕੀਤਾ ਸੀ ਇਹਨੇ।
ਤੇ ਇਹਦੇ ਬਾਈ ਬੱਚੇ ਆ ਗਏ ਹੋਣੇ ਆ?
ਹਾਂ, ਬੱਚੇ ਆ ਗਏ ਬਾਈ, ਆਪਣੇ ਕੋਲ ਇੱਕ ਝੋਟੀ ਹੈਗੀ ਇਹਦੀ। ਤੇ ਨਾ, ਦੁੱਧ ਤੇ ਨਹੀਂ ਆਏ ਬਾਈ।
ਹਜੇ ਦੁੱਧ ਤੇ ਤਾਂ ਨਹੀਂ ਆਏ ਬੱਚੇ ਕੇ? ਠੀਕ ਆ।
ਹਾਂ।
ਲੈ ਵੀ ਮਿੱਤਰੋ, ਇਹ ਆ ਝੋਟੇ ਦੀ ਡਿਟੇਲ। ਕੱਦ ਕਾਠ ਤੁਸੀਂ ਵੇਖ ਹੀ ਲਿਆ ਬਾਈ, ਹੋਊਗਾ ਸਾਢੇ ਪੰਜ ਫੁੱਟ ਕੱਦ ਕੇ?
ਹਾਂਜੀ ਹਾਂਜੀ।
ਵੇਲ ਕਿੰਨੀ ਹੋਊ?
ਬਿੱਲ ਤੁਹਾਡੇ ਸਾਹਮਣੇ ਖੜਾ ਇਹ ਦੇਖੋ।
ਥਣੇ ਪੂਛ ਮਿਣਦੇ ਹੁੰਦੇ ਆ ਫਿਰ ਤਾਂ ਬਲੀ ਹੈਗਾ, ਜਿਵੇਂ ਪੰਜਾਬੀ ਦਾ ਸ਼ਬਦ ਆ ਵੀ ਰੇਲ ਦੇ ਇੰਜਨ ਵਰਗਾ ਝੋਟਾ ਹੈਨਾ।
ਹਾਂ ਹਾਂ ਹਾਂ, ਰੇਲ ਦੀ ਇੰਜਣ ਵਰਗਾ ਨਾਲ ਹੈਗਾ। ਹਾਂ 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 ਹਾਂ।
ਹਾਂ, ਆਪਾਂ ਤਾਂ ਫਿਰ ਜੱਟੂ ਸੌਦਾ ਉਵੇਂ ਹੀ ਚੱਲਾਂਗੇ। ਲੈ ਵੀ ਇਹ ਆ ਮਿੱਤਰੋ ਝੋਟਾ, ਜੇ ਕਿਸੇ ਭਰਾ ਨੇ ਨਸਲ ਤੇ ਕੰਮ ਕਰਨਾ ਤਾਂ ਬਾਈਆਂ ਤੋਂ ਮੰਨ ਕੇ ਚੱਲੋ ਮੱਝ ਜਾਂ ਝੋਟੀ ਕ੍ਰਾਸ ਕਰਾ ਕੇ ਲੈ ਜਾਓ, ਝੋਟਾ ਬਹੁਤ ਚੰਗਾ। ਇਹ ਬਾਈ ਆਪ ਕਿਹੜੇ ਝੋਟੇ ਦਾ?
ਇਹ ਬਾਈ ਸ਼ਾਇਦ ਨਾ ਅਸੀਂ ਸਾਨੂੰ ਉੱਥੇ ਪਤਾ ਲੱਗਿਆ ਮੇਲੇ ਦੇ ਵਿੱਚ, ਡਾਕਟਰਾਂ ਨੇ ਦੱਸਿਆ ਵੀ ਐਮ ਉਨੱਤੀ ਦਾ ਇਹ।
ਹੂੰ ਠੀਕ ਆ।
ਹਾਂ,
ਊਂ ਜਾਣੀ ਮਾਲਕਾਂ ਨੇ ਮਗਰੋਂ ਕੁਛ ਨਹੀਂ ਦੱਸ।
ਮਾਲਕਾਂ ਨੇ ਸਾਨੂੰ ਕੁਛ ਨਹੀਂ ਕਿਹਾ, ਅਸੀਂ ਜਾਣੀ ਕਿ ਅਠਾਰਾਂ ਲੀਟਰ ਇਹਦੇ ਮਾਂ ਦੇ ਦੁੱਧ ਦਾ ਰਿਕਾਰਡ ਆ ਉਹਨਾਂ ਦੇ ਕਹਿਣ ਮੁਤਾਬਕ।
ਤੇ ਇਹਦੀ ਮਾਂ ਦੇ ਦੁੱਧ ਦਾ ਕੀ ਰਿਕਾਰਡ ਸੀ? ਠੀਕ ਹੈ, ਉਹਨਾਂ ਦੇ ਬਿਆਨ।
ਹਾਂ।
ਤੇ ਗਾਂ ਬਾਈ ਹੁਣ ਵਿਖਾ ਕੇ ਪਸ਼ੂ ਆਹ ਕਿਵੇਂ ਆ ਬਈ, ਇਹ ਗਾਂ ਦੁੱਧ ਦਿੰਦੀ ਆ?
ਹਾਂਜੀ ਹਾਂਜੀ। ਇਹ ਇਹ ਹਾਂ ਬਾਈ, ਇਹ ਦੁੱਧ ਦਿੰਦੀ ਆ, ਤੀਹ ਕਿਲੋ ਦੁੱਧ ਹੈ ਥੱਲੇ, ਤੇ ਇਹਨੂੰ ਮਹੀਨਾ ਕੁ ਹੋ ਗਿਆ ਸੂਈ ਨੂੰ।
ਠੀਕ ਆ। ਠੀਕ ਆ। ਮਗਰ ਇਹਦੇ ਬੱਚਾ?
ਹਾਂ, ਮਗਰ ਇਹ ਮਗਰ ਬੱਚੀ ਹੈ ਇਹਦੇ।
ਠੀਕ ਆ। ਤੇ ਆਹ ਬਾਈ ਦੋ ਨੰਬਰ ਵਾਲੀ ਵੈੜ?
ਇਹ ਇਹਦਾ ਬਸ ਮਹੀਨਾ ਕੁ ਰਹਿੰਦਾ ਬਾਈ ਸੂਣ ਦਾ।
ਅੱਛਾ।
ਖਾ ਖਰਾਕ ਖਰੂਕ ਪਾਈ ਜਾਂਦੇ ਇਹਨੂੰ।
ਤੇ ਕਿੰਨਾ ਦੁੱਧ ਦਿੰਦੀ ਹੈ?
ਇਹ ਉਸ ਟਾਈਮ ਇਹਦਾ ਪਹਿਲੇ ਸੂਏ ਵੀਹ ਲੀਟਰ ਦੁੱਧ ਸੀਗਾ, ਹੁਣ ਦਿੱਤੇ ਤੋਂ ਪਤਾ ਲੱਗੂਗਾ।
ਹੁਣ ਦੂਜੇ ਸੂਣਾ?
ਹਾਂ, ਦੂਜੇ ਸੂਣਾ ਇਹਨੇ।
ਠੀਕ ਆ। ਤੇ ਆਹ ਮੱਝ ਬਾਈ?
ਹਾਂ, ਇਹ ਮੱਝ ਬਾਈ ਆਪਾਂ ਹਿਸਾਰ ਤੋਂ ਲਿਆਂਦੀ ਸੀਗੀ, ਹਰਿਆਣੇ ਦੀ ਬਰੀਡ ਸੀ।
ਹਰਿਆਣੇ ਚੋਂ?
ਹਾਂ ਹਾਂ, ਸੋਲਾਂ ਲੀਟਰ ਦੁੱਧ ਹੈ ਇਹਦੇ ਥੱਲੇ।
ਠੀਕ ਆ। ਕਿੰਨੇ ਦੀ ਲਈ ਸੀ ਬਾਈ?
ਇਹ ਲੈਤੀ ਸੀ ਬਾਈ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ, ਵਿੱਚੇ ਆਪਾਂ ਨੂੰ ਇੱਥੇ ਪਹੁੰਚ ਹੋ ਗਈ ਸੀਗੀ।
ਤੇ ਕਿੰਨਵੇਂ ਸੂਏ ਸੂਈ ਆ?
ਇਹ ਐਸ ਦੂਜੇ ਸੀਗਾ, ਇਸ ਵਾਰ ਤੀਜੇ ਸੂ ਹੋਊਗੀ, ਗੱਭਣ ਹੈ।
ਗੱਭਣਾ ਹੁਣ? ਕਿੰਨੇ ਚਿਰ ਦੀ ਬਾਈ?
ਹਾਂ, ਗੱਭਣ ਹੈ। ਇਹ ਤਿੰਨ ਮਹੀਨਿਆਂ ਦੀ ਚੈੱਕ ਪਾਸ ਆ।
ਠੀਕ ਆ ਬਾਈ।
ਹਾਂ ਹਾਂ ਬਾਈ, ਆਪਣੇ ਝੋਟੇ ਤੋਂ।
ਤੇਰੇ ਝੋਟੇ ਤੋਂ ਹੀ? ਤੇ ਆਹਾ ਬਾਈ?
ਇਹ ਇਹ ਛੇ ਮਹੀਨਿਆਂ ਦੀ ਗੱਭਣ ਹੈ।
ਠੀਕ ਆ।
ਹਾਂ, ਇਹ ਛੋਟੀ।
ਦੂਜੇ ਸੂਣਾ ਇਹਨੇ?
ਹਾਂ, ਇਹਨੇ ਤੀਜੇ ਸੂ ਸੂ ਵੀ।
ਤੀਜੇ ਸੂਣਾ ਕਿ ਦੂਜੇ?
ਹਾਂ, ਤੀਜੇ ਤੀਜੇ।
ਕਿੰਨਾ ਦੁੱਧ ਦਿੰਦੀ ਆ ਬਾਈ ਸੱਜਰ ਪੀਕ ਤੇ ਹੁਣ?
ਇਹ ਬਾਰਾਂ ਕੁ ਲੀਟਰ ਦੁੱਧ ਆ ਬਾਈ ਇਹਦੇ ਥੱਲੇ।
ਠੀਕ ਆ, ਨਾਰਮਲ ਹੀ ਆ ਇਹਦਾ।
ਹਾਂ, ਨਾਰਮਲੀ ਆ, ਕੋਈ ਆਪਾਂ ਛੋਟੀ ਕੱਟੀ ਲੈਤੀ ਸੀ ਇਹ।
ਇਹਦਾ ਕੱਦ ਬੜਾ ਯਾਰ ਮੱਝ ਦਾ।
ਇਹ ਇਹ ਵੀ ਬਾਈ ਮੁੱਲ ਲਿਆਂਦੀ ਸੀ ਕੱਟੀ ਮੱਝ ਆਪਾਂ ਉਸ ਟਾਈਮ ਤੇ ਇੱਕ ਲੱਖ ਤਿੰਨ ਹਜ਼ਾਰ ਰੁਪਏ ਲਿਆਂਦੀ ਸੀਗੀ ਇਹ।
ਠੀਕ ਆ। ਤੇ ਕਿੰਨਾ ਦੁੱਧ ਦੇ ਦਿੰਦੀ ਹੈ ਬਾਈ?
ਇਹਦੇ ਥੱਲੇ ਬਾਈ ਸੋਲਾਂ ਲੀਟਰ ਦੁੱਧ ਸੀ।
ਅੱਛਾ, ਸੋਲਾਂ ਲੀਟਰ।
ਹਾਂ, ਇਹ ਚੌਥੇ ਸੂਏ ਸੂਗੀ।
ਠੀਕ ਆ। ਆਪਦੇ ਝੋਟੇ ਤੇ ਕ੍ਰਾਸ ਆ।
ਹਾਂ, ਆਪਦੇ ਝੋਟੇ ਦੀ ਕ੍ਰੋਸ ਨੇ ਸਾਰੀਆਂ।
ਤੇ ਆਹਾ ਬਾਈ?
ਇਹ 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 ਛੇ ਮਹੀਨਿਆਂ ਦੀ ਗੱਭ ਆ।
ਅੱਛਾ।
ਹਾਂ ਹਾਂ।
ਠੀਕ ਆ।
ਇਹ ਛੇ ਮਹੀਨੇ ਦੀ ਗੱਭ ਆ ਬਾਈ। ਇਹਦੇ ਇਹਦੇ ਥੱਲੇ ਚੌਦਾਂ ਲੀਟਰ ਦੁੱਧ ਆ ਇਹਦੇ ਥੱਲੇ।
ਇਹ ਤਾਂ ਫਿਰ ਹੁਣ ਤਾਂ ਨਹੀਂ ਦਿੰਦੀ ਉਹ ਕਿ ਦਿੰਦੀ ਆ ਪਹਾੜਾ ਜੱਟ ਸੌਦਾ।
ਨਹੀਂ, ਹੁਣ ਪਹਾੜੇ ਦੇ ਆਪਾਂ ਜਿਹੜੀ ਚਾਟ ਪਾ ਕੇ, ਹਾਂ, ਦੋ ਦੋਨੇ ਟਾਈਮ ਚੋਣੇ ਆ।
ਤੇ ਆਹਾ ਬਾਈ ਇਹਦਾ ਲੇਵਾ ਬਲਾਂ ਯਾਰ, ਕੱਦ ਛੋਟਾ ਜਿਹਾ, ਚੰਗੇ ਦੁੱਧ ਵਾਲੀ ਆ।
ਇਹ ਇਹ ਬਾਈ ਇੱਥੋਂ ਨਾ ਪਿੰਡ ਤੋਂ, ਆਪਣੇ ਨਾਲ ਪਿੰਡ ਆ ਛਾਪਾਂ ਵਾਲੀ, ਉਹ ਵਪਾਰੀ ਤੋਂ ਲੈਤੀ ਸੀਗੀ ਮੱਝ ਇਹ।
ਹਾਂ,
ਇਹ ਬਹੁਤ ਬਹੁਤ ਚੰਗੀ ਮੱਝ ਆ।
ਕਿੰਨਾ ਕਿੰਨਾ ਦੁੱਧ ਦਿੰਦੀ ਆ?
ਹੁਣ ਬਾਈ ਇਹ ਸੋਲਾਂ ਲੀਟਰ ਦੁੱਧ ਦਿੰਦੀ ਆ ਬਾਲਟੀ।
ਸੂਈ ਆ, ਸੱਜਰ ਆ।
ਹਾਂ ਹਾਂ, ਸੂਈ ਆ, ਸੱਜਰ ਜਮਾਂ।
ਠੀਕ ਆ ਬਾਈ। ਤੇ ਬਾਈ ਆਹਾ ਕੱਟੀ,
ਇਹ ਇਹ ਕੱਟੀ ਬਾਈ ਉਹ ਝੋਟੇ ਦੀ ਆਪਣੀ ਤੂਫ਼ਾਨ ਦੀ ਰਿਜ਼ਲਟ ਹੈ ਇਹਦਾ।
ਅੱਛਾ ਇਹ ਰਿਜ਼ਲਟ ਆ ਤੇਰੇ ਝੋਟੇ ਦਾ।
ਹਾਂ, ਇਹ ਸਵਾ ਇਹ ਸਵਾ ਕੁ ਸਾਲ ਦੀ ਹੋ ਗਈ ਬਾਈ ਮੇਰੇ।
ਇਹ ਕਿੰਨੀ ਕਿੰਨੀ ਉਮਰ ਹੋ ਗਈ ਆ ਬਾਈ ਦੇ ਝੋਟੇ ਦਾ? ਬਾਈ ਰਿਜ਼ਲਟ ਆ, ਵੇਖ ਲਓ।
ਹਾਂ
ਕੋਈ ਵੇਲ ਕੱਦ ਕਾਠੀ ਕਿਸੇ ਪਾਸੇ ਨਹੀਂ ਖੁੰਝੀ, ਸਿੰਗ ਵੀ ਬਹੁਤ ਸੋਹਣਾ ਬਣਾਊਗੀ।
ਹਾਂ,
ਹਾਂ, ਜਿਹੜਾ ਮੂੰਹ ਮਾਦਰਾ ਜਮਾ ਆਪਦੇ ਬਾਪ ਤੇ ਆ ਇਹਦਾ। ਤੇ ਆਹਾ ਬਾਈ ਝੋਟੀ,
ਇਹ ਇਹ ਬਾਈ ਝੋਟੀ ਸਾਡੀ ਨਾ ਆਪਦੀ ਪਹਿਲਾਂ ਸਾਡੀ ਮਾਤਾ ਦੇ ਮਿਲੀ ਸੀ, ਜਿਵੇਂ ਕਹਿੰਦੇ ਨੇ ਸ਼ੋਸ਼ਕ ਦੇ ਵਿੱਚ ਮਿਲਦੀਆਂ ਹੁੰਦੀਆਂ ਮੱਝਾਂ, ਉਹ ਉਹਦੀ ਕੱਟੀ ਹੈ ਇਹ।
ਹਾਂ ਠੀਕ ਆ, ਪੁਰਾਣੀ ਘਰ ਦੀ ਬਰੀਡ ਆ,
ਉਹ ਇਹਦੀ ਮੱਝ ਦਾ ਪਰ ਹਾਂ ਸਾਡੇ ਨਾਨਕਿਆਂ ਕਨੋਂ ਆਈ ਹੋਈ ਆ ਉਹਦੀ ਮੱਝ ਦੀ।
ਨਾਨਕਿਆਂ ਦਾ ਗਿਫਟ ਆ, ਨਾਨੇ ਨਾਨੀ ਦਾ ਹੈ।
ਹਾਂ, ਨਾਨੇ ਨਾਨੀਆਂ ਮਾਮਿਆਂ ਦਾ ਗਿਫਟ ਆ ਉਹ।
ਮਾਮਿਆਂ ਨੇ ਦਿੱਤੀ ਸੀ ਕਿ ਨਾਨੇ ਨਾਨੇ ਨਾਨੀ ਨੇ ਨਹੀਂ ਦਿੱਤੀ?
ਹਾਂ, ਮਾ ਮਾਮਿਆਂ ਨੇ। ਨਹੀਂ, ਨਾਨਾ ਦੀ ਤਾਂ ਡੈਥ ਹੋ ਗਈ ਸੀਗੀ ਤੇ ਨਾਨੀ ਵੀ ਨਾਲ ਹੀ ਸੀਗੀ ਉਹਨਾਂ ਦੇ।
ਠੀਕ ਆ, ਫੇਰ ਤਾਂ ਤੂੰ ਭਾਗਾਂ ਵਾਲਾ ਯਾਰ ਜੀ ਦੇ ਮਾਮੇ ਵੀ ਐਡੇ ਚੰਗੇ ਕੰਮ ਕਰਦੇ ਕਿ ਨਹੀਂ?
ਹਾਂ ਹਾਂ ਹਾਂ, ਉਹਨਾਂ ਨੇ ਮੇਰੇ ਮੇਰੇ ਜਨਮ ਤੇ ਦਿੱਤੀ ਸੀਗੀ।
ਠੀਕ ਆ। ਤੇ ਆਹ ਅੱਛਾ ਤੇਰੇ ਜਨਮ ਵੇਲੇ ਦੀ ਮਾਂ ਆਈ ਹੋਊ ਹਨਾ?
ਹਾਂ, ਮਾਂ ਆਈ ਸੀ।
ਠੀਕ ਆ। ਤੇ ਉਹ ਬਾਈ ਕਿੰਨੇ ਸੂਏ ਸੂਈ ਤੁਹਾਡੇ ਕੋਲੇ?
ਹਾਂ, ਉਦੋਂ ਉਹ ਸਾਡੇ ਕੋਲ ਬਾਈ ਜੋ ਮੱਝ ਸੀਗੀ ਬਾਈ ਸੂਏ ਸੂਈ ਸੀਗੀ, ਕੱਟੀਆਂ ਹੀ ਦਿੱਤੀਆਂ ਸੀ ਉਹਨੇ।
ਤੇ ਲਾਸਟ ਸੂਏ ਦੀ ਆ?
ਇਹ ਜਿਹੜੀ ਮੱਝ ਝੋਟੀ ਵੇਚਤੀ ਅਸੀਂ, ਉਹ ਉਹਦੀ ਹੈ ਇਹ।
ਹਾਂ ਅੱਛਾ ਠੀਕ ਆ।
ਹਾਂ, ਗਾਂ ਝੋਟੀਆਂ ਤੁਰਦੀਆਂ ਆਈਆਂ, ਘਰ ਘਰ ਦੀ ਘਰ ਦੀ ਨਸਲ ਆ ਬਰੀਡ ਸਾਡੀ ਮਾਤਾ ਦੀ।
ਨਸਲ ਉਹ ਘਰ ਦੀ ਆ, ਗਾਂ ਦੀ ਗਾਂ ਬਣੀ ਗਈ। ਹਾਂ, ਜਾਣੀ ਬਈ ਹਜੇ ਨਾ ਹੈਗਾ ਨਾਨਕਿਆਂ ਵਾਲੇ ਪਾਸੇ, ਨਾਨਕਿਆਂ ਵਾਲੇ ਤੇ।
ਨਾਨਕ ਨਾਨਕਿਆਂ ਨੇ ਕਹਿੰਦੇ ਇਹਨੂੰ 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 ਬੇਬੇ ਦੀ ਝੋਟੀ ਕਹਿੰਦੇ ਅਸੀਂ ਵੀ ਬੇਬੇ ਦੀ।
ਅੱਛਾ ਠੀਕ ਆ। ਤੇ ਆਹਾ ਬਾਈ,
ਇਹ ਵੀ ਬੱਚੀ ਬਾਈ ਆਪਣੇ ਕੋਲ ਪਿਓਰ ਹੈ ਇਹ।
ਅੱਛਾ
ਉਹਦੇ ਸਿਰ ਦੇ ਵਿੱਚ ਫੂਲ ਬਣਦਾ, ਦੱਸਣ ਦੇ ਮੁਤਾਬਕ ਵੀ ਪਿਓਰ ਹੈ ਇਹ ਐਚ ਐਫ ਦੀ।
ਠੀਕ ਆ ਠੀਕ ਆ। ਪਹਿਲੀ ਵਾਰੀ ਗੱਭਣਾ ਹੋਣਾ?
ਹਾਂ, ਗੱਭਣਾ ਬਾਈ ਇਹ ਛੇ ਮਹੀਨੇ ਦੀ।
ਕਿਹੜੇ ਮੰਨ ਕੇ ਚੱਲ ਟੀਕੇ ਤੋਂ,
ਇਹਦੇ ਇਹਦੇ ਆਪਣੇ ਟੀਕਾ ਭਰਾਇਆ ਹੋਇਆ, ਉਹਦਾ ਮੈਨੂੰ ਨਾਂ ਨਹੀਂ ਯਾਦ ਹੈਗਾ।
ਪੀ ਡੀ ਐਫ ਦਾ ਕਿ ਏ ਬੀ ਐਸ ਦਾ?
ਨਹੀਂ, ਉਹ ਡਾਕਟਰ ਨੇ ਭਰਿਆ ਹੋਇਆ, ਉਹਦਾ ਨਾਂ ਨਹੀਂ ਮੇਰੇ ਯਾਦ ਹੈਗਾ, ਟੀਕਾ ਭਰਾਇਆ ਹੋਇਆ ਇਹਦੇ।
ਠੀਕ ਆ। ਆਹ ਝੋਟੀ ਬਾਈ ਸਿੰਗ ਸੁੰਗ ਬਹੁਤ ਸੋਹਣਾ ਯਾਰ ਇਹਦਾ।
ਹਾਂ ਹਾਂ, ਇਹ ਵੀ ਬਾਈ ਝੋਟੀ ਉਹਦੀ ਆ, ਜਾਣੀ ਕਿ ਇਹ ਆਪਾਂ ਪਹਿਲਾਂ ਝੋਟੀ ਜਿਹੜੀ ਗੱਭਣ ਲੈਤੀ ਸੀ ਨਾ, ਉਹ ਉਹਦੀ ਹੈ ਇਹ।
ਹੂੰ,
ਇਹ ਤਿੰਨ ਸੌ ਤਰਵੰਜਾ ਦੀ ਝੋਟੀ ਹੈ।
ਐਚ ਐਲ ਡੀ ਵੀ ਦੀ।
ਹਾਂ ਹਾਂ, ਤਿੰਨ ਸੌ ਤਰਵੰਜਾ ਦੀ ਝੋਟੀ ਹੈ
ਠੀਕ ਆ ਬਾਈ, ਠੀਕ ਆ। ਤੇ ਆਹਾ ਬਾਈ ਝੋਟੀ,
ਇਹ। ਇਹ ਵੀ ਬਾਈ ਆਪਣੇ ਕੋਲੇ ਕੋਹਨੂਰ ਦੀ ਝੋਟੀ, ਜਿਹੜੀ ਕਿ ਕਹਿਣ ਦੇ ਮੁਤਾਬਕ ਜਿਹਨਾਂ ਤੋਂ ਲੈਤੀ ਆ ਉਹਨਾਂ ਦੇ ਕਹਿਣ ਮੁਤਾਬਕ ਹੈ।
ਠੀਕ ਆ, ਕੋਹੇ ਨੂਰ ਦੀ।
ਹਾਂ ਹਾਂ, ਛੋਟੀ ਬੱਚੀ ਲੈਤੀ ਸੀਗੀ, ਉਹ ਕਹਿੰਦੇ ਵੀ ਸਾਡੇ ਕੋਲ ਸਾਂਭੀ ਨਹੀਂ ਜਾਂਦੀ, ਮੈਂ ਕਿਹਾ ਸਾਨੂੰ ਦੇ ਦਿਓ, ਅਸੀਂ ਸਾਂਭ ਲਾਂਗੇ।
ਠੀਕ ਆ ਠੀਕ ਆ।
ਹਾਂ,
ਤੇ ਜਿਹੜੀਆਂ ਬਾਈ ਇੱਧਰ ਆਹ ਛੋਟੀਆਂ ਕੱਟੀਆਂ ਆ ਗਈਆਂ, ਇਹ ਇਹਨਾਂ ਦੇ ਬੱਚੇ ਆ ਕਿ ਵਿੱਚੋਂ ਕੁਛ ਮੁੱਲ ਵੀ ਲਏ ਆ?
ਇਹ ਬਾਈ ਵਿੱਚੋਂ ਮੁੱਲ ਲੈਤੀਆਂ ਹੋਈਆਂ ਇੱਕ ਇੱਕ ਦੋ ਕੱਟੀਆਂ, ਤੇ ਕੁਛ ਜਿਵੇਂ ਉਹ ਪਹਿਲਾਂ ਮੱਝ ਲੈਤੀ ਸੀ ਉਹ ਫੂਲੀ ਖੜੀ ਆ, ਉਹ ਉਹਦੇ ਮਗਰ ਆਈ ਹੋਈ ਆ।
ਠੀਕ ਆ। ਇਹ ਇਹ ਛੋਟੀਆਂ ਛੋਟੀਆਂ ਕੱਟੀਆਂ ਚੋਂ ਕੋਈ ਤੇਰੇ ਆਪ ਦੇ ਝੋਟੇ ਦਾ ਰਿਜ਼ਲਟ?
ਇਹ ਇੱਕ ਤਾਂ ਬਈ ਆ, ਹਾਂ, ਇਹ ਇਹ ਬੈਠੀ, ਉਹ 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 ਫੂਲ ਆ, ਉਹ ਜੋ ਮੱਝ ਦੇ ਨਾ, ਮੱਝ ਮੱਝ ਦੇ ਫੂਲ ਆ ਉਹ।
ਅੱਛਾ ਜਿਹੜਾ ਆ ਬੈਠਾ ਇਹ ਬਾਈ ਮੱਥੇ 'ਚ ਫੁੱਲ ਕਿਵੇਂ ਲਾਇਆ ਜੀ? ਅੱਛਾ ਮੱਝ ਦੇ ਫੁੱਲ ਆ, ਮੱਝ ਆਪਦੇ ਤੇ ਲੈ ਗਈ।
ਹਾਂ, ਆਪਦੇ ਤੇ ਲੈ ਗਈ ਇਹ ਬੱਚਾ ਇਹਦਾ।
ਤੇ ਊਂ ਜਾਣੀ ਬੱਚਾ ਚੰਗਾ ਬਣੂ ਹਨਾ, ਕੱਦ ਕਾਠ ਫੁੱਲ ਆ ਬੱਚੇ ਦਾ।
ਹਾਂ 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 ਹਾਂ,
ਕਿੰਨੇ ਦਿਨਾਂ ਦੀ ਆ ਬਾਈ ਇਹ?
ਇਹ ਵੀਹ ਕੁ ਦਿਨਾਂ ਦੀ ਹੈ ਬਈ।
ਠੀਕ ਆ।
ਹਾਂ,
ਪੁੜੇ ਪਾੜੇ ਸੋਹਣੇ ਆ ਕੱਟੀ ਦੇ ਹਨਾ, ਧੌਣ ਵੀ ਚੰਗੀ ਆ।
ਹਾਂ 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 ਹਾਂ
ਅੱਛਾ, ਤੇ ਆਹ ਕੱਟੀ ਇੱਕ ਤੇਰੇ ਝੋਟੇ ਦਾ ਰਿਜ਼ਲਟ ਆ।
ਹਾਂ ਹਾਂਜੀ।
ਦੋ ਇਹ ਜਾਣੀ ਤਿੰਨ ਬੱਚੇ ਤੇਰੇ ਘਰੇ ਖੜੇ ਆ ਝੋਟੇ ਦੇ।
ਹਾਂ, ਤਿੰਨ ਘਰੇ ਖੜੇ ਆ। ਉਹ ਤਾਂ ਮਗਰ ਆਈ ਸੀਗੀ ਝੋਟੀ ਜਿਹੜੀ ਆਪਣੀ ਫੁੱਲੀ।
ਉਹ ਤਾਂ ਫਿਰ ਉਹੀ ਦੂਜੀਆਂ ਜਿਵੇਂ ਮੰਗਾ ਮੁੰਗਾ ਮੁੱਲ ਲੰਗਾ ਹਨਾ।
ਹਾਂ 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 ਉਹਨਾਂ ਦੇ ਵਿੱਚ ਆਈ ਸੀਗੀ ਮਗਰ।
ਠੀਕ ਆ। ਤੇ ਬਾਈ ਮੰਨ ਕੇ ਚੱਲ ਬਰੀਡ ਤੇ ਵੀ ਕੰਮ ਕਰਦਾ ਤੇ ਦੁੱਧ ਵੀ ਵੇਚਦਾ ਹਨਾ, ਤੇ ਕੋਈ ਪ੍ਰੋਫਿਟ ਚੰਗਾ ਮਿਲਦਾ?
ਹਾਂਜੀ ਹਾਂਜੀ। ਹਾਂ ਬਾਈ, ਜਾਣੀ ਕਿ ਅੱਧ ਰਹਿ ਜਾਂਦਾ ਦੁੱਧ 'ਚ, ਬਾਕੀ ਆਪਦੀ ਮਿਹਨਤ ਆ।
ਠੀਕ ਆ।
ਹਾਂ ਜੀ, ਜੇ ਆਪਾਂ ਮਿਹਨਤ ਕਰਾਂਗੇ।
ਤੇ ਜੇ ਬਾਈ ਕੋਈ ਹੋਰ ਭਰਾ ਤਾਂ ਇੱਥੋਂ ਜਾਣਕਾਰੀ ਲੈ ਕੇ ਡੇਅਰੀ ਫਾਰਮ ਖੋਲਣਾ ਚਾਹਵੇ, ਸਹੀ ਜਾਣਕਾਰੀ ਦੇਵੇਂਗਾ?
ਬਿਲਕੁਲ ਬਾਈ। ਬਾਕੀ ਹਾਂ ਬਿਲਕੁਲ, ਜਦ ਸਹੀ ਜਾਣਕਾਰੀ ਦੇਵਾਂਗੇ ਆਪਾਂ।
ਤੇ ਜਾਨਵਰ ਕੋਈ ਪਰਖ ਕਰਕੇ ਦਵਾ ਦੇਗਾ?
ਜੇ ਕੋਈ ਕਈ ਵਾਰ ਮੈਂ ਡਿਊਟੀ ਕਰਦਾ ਵੀ ਟਾਈਮ ਹੋਏ ਆਪਾਂ ਬੰਦੇ ਨੂੰ ਦਵਾ ਸਕਦੇ ਹਾਂ।
ਠੀਕ ਆ।
ਹਾਂ
ਤੇ ਝੋਟੇ ਦੀ ਹੁਣ ਕ੍ਰਾਸ ਵੀ ਸੱਤ ਅੱਠ ਸਰਵਿਸ ਕੋਈ ਲੈ ਸਕਦਾ?
ਹਾਂ ਕ੍ਰੋਸ ਹਾਂ, ਕੋਈ ਵੀ ਲੈ ਸਕਦਾ ਆਪਣੇ ਕੋਲੋਂ।
ਠੀਕ ਆ। ਤੇ ਜੇ ਬਾਈ ਕੋਈ ਮੰਨ ਕੇ ਚੱਲ ਮੇਰੇ ਵਰਗਾ ਭਰਾ ਦੂਰੋਂ ਸੱਠ ਸੱਤਰ ਕਿਲੋਮੀਟਰ ਤੋਂ ਆਸ਼ਕ ਬੰਦਾ ਚੰਗਾ ਆ ਗਿਆ,
ਤੇ ਪੰਦਰਾਂ ਸੌ ਰੁਪਇਆ ਫੀਸ ਆ ਉਹਦਾ, ਆਪਾਂ ਉਹ ਹਿਸਾਬ ਨਾਲ ਜਿੰਨੀ ਜਿੰਨੀ ਦੂਰ ਤੋਂ ਮਾਨਤਾਨ ਕਰਾਂਗੇ। ਬਿਲਕੁਲ ਪੱਕਾ, ਬਿਲਕੁਲ ਬਿਲਕੁਲ।
ਕਰੇਗਾ ਮਾਨਤਾਨ? ਠੀਕ ਆ।
ਜਿਵੇਂ ਮੰਨ ਲਓ ਹੁਣ ਕਿਸੇ ਦੀ ਪਹਿਲਣ ਝੋਟੀ ਆ, ਉਹ ਬਾਏ ਚਾਂਸ ਨਹੀਂ ਰਹਿੰਦੀ, ਆਪਾਂ ਪੰਦਰਾਂ ਸੌ ਰੁਪਇਆ ਲੈ ਲੈ ਵਾਲੇ ਤੋਂ, ਝੋਟੀ ਵਾਲੇ ਦੀ ਵੀਹ ਦਿਨਾਂ ਦੇ ਮਹੀਨੇ ਦੇ ਅੰਦਰ ਅੰਦਰ ਦੁਬਾਰੇ ਬੋਲ ਪਈ, ਆਪਾਂ ਫ੍ਰੀ ਕਰ ਕ੍ਰਾਸ ਕਰਾ ਕੇ ਦੇਵਾਂਗੇ।
ਹੂੰ ਹਾਂ, ਠੀਕ ਆ, ਠੀਕ ਆ, ਠੀਕ ਆ।
ਅਗਰ ਮਹੀਨੇ ਤੋਂ ਗਾਹਾਂ ਵਾਲਾ ਦੋ ਮਹੀਨੇ ਬਾਅਦ ਆ ਆ ਕੇ ਆਖੇ ਵੀ ਮੇਰੀ ਤਾਂ ਝੋਟੀ ਯਾਰ ਤੁਹਾਡੇ ਝੋਟੇ ਤੋਂ ਕਰਾਈ ਨਹੀਂ ਰਹੀ, ਉਹਦੀ ਜ਼ਿੰਮੇਵਾਰੀ ਨਹੀਂ ਹੈਗੀ।
ਹਾਂ ਹਾਂ, ਇੱਕ ਵਾਰੀ ਦੀ ਆ,
ਹਾਂ, ਇੱਕ ਵਾਰੀ ਦੀ, ਅਗਲੇ ਮਹੀਨੇ ਦੇ ਅੰਦਰ ਅੰਦਰ ਦੁਬਾਰੇ ਆ ਜਾਂਦਾ ਬਾਈ ਉਹ ਸਾਡੇ ਕੋਲ।
ਉਹਦੀ ਜ਼ਿੰਮੇਵਾਰੀ ਆ।
ਹਾਂ, ਉਹ ਤਾਂ ਵੀਹ ਬਾਈ ਦਿਨਾਂ ਤੋਂ ਝੋਟੀ ਬੋਲ ਪੈਂਦੀ ਹੈ ਦੁਬਾਰਾ, ਜਿਹੜੀ ਸਹੀ ਹੀਟ 'ਚ।
ਠੀਕ ਹੈ, ਠੀਕ ਆ ਬਾਈ, ਠੀਕ।
ਹਾਂ।
ਲੈ ਵੀ ਮਿੱਤਰੋ, ਇਹ ਸੀਗੀਆਂ ਬਾਈ ਬਲਦੇਵ ਨਾਲ ਗੱਲਾਂ ਬਾਤਾਂ ਡੇਅਰੀ ਫਾਰਮ ਬਾਰੇ ਤੇ ਬਾਈ ਦੇ ਝੋਟੇ ਬਾਰੇ। ਤੇ ਕਿਵੇਂ ਦੀ ਲੱਗੀ ਵੀਡੀਓ ਤੁਸੀਂ ਕਮੈਂਟਾਂ 'ਚ ਦੱਸਿਓ, ਠੀਕ ਆ? ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਓ ਮਿੱਤਰੋ। ਹਾਂ, ਫਾਇਦਾ ਲਓ, ਨਸਲ ਚੰਗੀ ਬਣੂਗੀ, ਕਿਉਂਕਿ ਝੋਟਾ ਬਹੁਤ ਚੰਗੀ ਨਸਲ ਦਾ, ਚੰਗਾ ਮਾਂ ਦਾ ਰਿਕਾਰਡ ਦੱਸਦੇ ਆ, ਬਾਕੀ ਨਾਮ ਜਿੱਤਿਆ ਹੋਇਆ। ਬਹੁਤ ਵੱਡੀ ਗੱਲ ਬਣ ਜਾਂਦੀ ਹੈ ਜਦੋਂ ਆਮ ਜ਼ਿਮੀਂਦਾਰ ਜਾ ਕੇ ਮੇਲੇ 'ਚ ਜਾਂਦਾ, ਕਿਉਂ ਜਿਹੜੇ ਬੰਦੇ ਨਿੱਤ ਸ਼ੋਅ ਲੜਦੇ ਆ ਉਹਨਾਂ ਦਾ ਤਜਰਬਾ ਵੱਡਾ ਹੁੰਦਾ, ਬਾਈ ਦਾ ਹਜੇ ਤਜਰਬਾ ਛੋਟਾ। ਕਮੈਂਟਾਂ 'ਚ ਦੱਸਿਓ ਬਾਈ, ਨਵੀਂ ਵੀਡੀਓ ਲੈ ਕੇ ਫੇਰ ਆਉਣੇ ਆ ਜਲਦੀ, ਤਦ ਤੱਕ ਲਈ ਜੀ ਧੰਨਵਾਦ।